ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਦੇ ਕਰੀਬੀ ਗੁਰਦੁਆਰਾ ਸ਼੍ਰੀ ਘਾਟ ਸਾਹਿਬ ਦੇ ਲਾਗੇ ਪਾਣੀ ਦੇ ਵਿੱਚ ਡੁੱਬ ਜਾਣ ਦੇ ਨਾਲ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਅਕਸਰ ਇਸ ਤਰ੍ਹਾਂ ਦੇ ਹਾਦਸੇ ਵੇਖਣ ਨੂੰ ਮਿਲਦੇ ਹਨ, ਕਿਉਂਕਿ nangal ਦੇ ਲਾਗੇ ਨਹਿਰਾਂ ਅਤੇ ਦਰਿਆਵਾਂ ਦੇ ਵਿੱਚ ਬੱਚੇ ਜਦੋਂ ਨਹਾਉਣ ਦੇ ਲਈ ਆਉਂਦੇ ਹਨ ਤਾਂ ਕਈ ਵਾਰ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਹਨ। ਫਿਲਹਾਲ ਇਹਨਾਂ ਦੋਵਾਂ ਡੁੱਬੇ ਹੋਏ ਬੱਚਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪ੍ਰਸ਼ਾਸਨ ਅਤੇ ਡਾਈਵਰਾਂ ਦੀ ਟੀਮ ਮੌਕੇ ਉੱਤੇ ਪੁੱਜ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਬੱਚਾ ਨਿੱਕੂ nangal ਦੇ ਸਰਪੰਚ ਦਾ ਬੇਟਾ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਦੇ ਵੀ ਇਸ ਸਾਈਡ ਨੂੰ ਨਹੀਂ ਆਇਆ, ਪਰ ਅੱਜ ਪਤਾ ਨਹੀਂ ਕਿਵੇਂ ਉਹ ਇਸ ਜਗ੍ਹਾ ਉੱਤੇ ਪਹੁੰਚ ਗਿਆ ਤੇ ਪਾਣੀ ਦੇ ਵਿੱਚ ਡੁੱਬ ਗਿਆ ਹੈ। ਉੱਥੇ ਹੀ police ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਪਾਣੀ ਦੇ ਕਿਨਾਰੇ ਇਕੱਲੇ ਨਾ ਜਾਵੋ ਤੇ ਨਾ ਹੀ ਪਾਣੀ ਦੇ ਵਿੱਚ ਨਹਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਹਾਦਸੇ ਕਦੋਂ ਵਾਪਰ ਜਾਂਦੇ ਹਨ ਪਤਾ ਨਹੀਂ ਲੱਗਦਾ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਦਾ ਤੇ police ਪ੍ਰਸ਼ਾਸਨ ਦਾ ਕੀ ਕਹਿਣਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਜਾਣਕਾਰੀ ਜੀ, ਮੈਂ ਆਪਣੀ ਦੁਕਾਨ ਤੇ ਬੈਠਾ ਵਾ ਸੀਗਾ, ਮੈਨੂੰ ਇੱਕ ਫੋਨ ਆਇਆ, ਭਾਜੀ ਕਿੱਥੇ ਬੈਠੇ ਹੋ? ਮੈਂ ਕਿਹਾ ਮੈਂ ਸ਼ਾਪ ਤੇ ਬੈਠਾ ਵਾ। ਕਹਿੰਦੇ ਵੀ ਜਲਦੀ ਆ ਜਾਓ, ਸਾਡੇ ਮੇਰੇ ਵਾਰਡ 'ਚ ਹੀ ਮੁੰਡਾ ਦੀਪੂ ਹੈ ਨੇਪਾਲੀ ਵਿਚਾਰਾ, ਕਹਿੰਦੇ ਉਹਦਾ ਬੇਟਾ ਡੁੱਬ ਗਿਆ। ਮੈਂ ਉੱਥੋਂ ਐਕਟਿਵਾ ਚੱਕੀ, ਤੇਜ਼ੀ ਨਾਲ ਇੱਥੇ ਆਇਆ। ਮੁੰਡੇ ਮਾਡੇ ਮੈਂ ਆਪਣੇ ਸਾਰਿਆਂ ਨੂੰ ਫੋਨ ਕਰ ਦਿੱਤਾ ਸੀਗਾ ਵੀ ਜਾਓ। ਮੁੰਡੇ ਮੇਰੇ ਸਾਰੇ ਅੱਗੇ ਪਿੱਛੇ ਹੋ ਗਏ, ਮੈਂ ਕਿਹਾ ਦੇਖ ਕੇ ਆਓ। ਅਸੀਂ ਇੱਥੇ ਪੁੱਜੇ ਤੇ ਇੱਥੇ ਮੁੰਡਿਆਂ ਤੋਂ ਪਤਾ ਲੱਗਿਆ ਵੀ ਦੋ ਮੁੰਡੇ ਸੀਗੇ। ਇੱਕ ਮੁੰਡਾ ਸਰਪੰਚ ਸੀਗਾ ਜਿਹੜਾ ਨਿੱਕੂ nangal ਦਾ, ਬਬਲੂ ਜੀ, ਉਹਨਾਂ ਦਾ ਬੇਟਾ ਸੀਗਾ। ਉਹਦਾ ਪੈਰ ਫਿਸਲਿਆ। ਉਹਦਾ ਪੈਰ ਫਿਸਲਿਆ, ਜਿੱਦੇ ਉਹ ਪੈਰ ਫਿਸਲਿਆ ਉਹਨੂੰ ਬਚਾਉਂਦੇ ਬਚਾਉਂਦੇ, ਜਿੱਦਾਂ ਕਿ ਦੱਸਿਆ ਸਾਨੂੰ ਤਾਂ ਪਤਾ ਨਹੀਂ ਵੀ ਦੂਜਾ ਮੁੰਡਾ ਉਹਨੂੰ ਬਚਾਉਣ ਗਿਆ, ਉਹ ਵੀ ਛੋਟਾ ਹੀ ਸੀਗਾ। ਉਹ ਮਤਲਬ ਉਹਨਾਂ ਨੇ ਹੱਥ ਫੜ ਲਿਆ, ਕਿਆ ਹੋਇਆ, ਉਹ ਨਾਲ ਹੀ ਵਿਦਨ 5 ਮਿੰਟ ਚ ਕਹਿੰਦੇ ਡੁੱਬ ਗਿਆ। ਪਤਾ ਨਹੀਂ ਲੱਗਿਆ। ਹੁਣ ਅਸੀਂ ਬੁਲਾਇਆ ਥਾਣਾ ਮੁਖੀ, ਐਸਐਚਓ ਸਾਹਿਬ ਵੀ ਆ ਗਏ ਵੇ ਆ। ਬਾਕੀ ਸਾਰੇ ਮੁੰਡਿਆਂ ਨੂੰ ਪੁੱਛਿਆ, ਬਾਕੀ ਹੁਣ ਪਤਾ ਨਹੀਂ ਲੱਗ ਰਿਹਾ, ਗੋਤਾਖੋਰ ਬੁਲਾ ਰਿਹਾ।
ਸਰ, ਅੱਜ ਕੱਲ੍ਹ ਗਰਮੀਆਂ ਦੇ ਕਰਕੇ ਲੋਕੀ ਬਹੁਤ ਨਹਾਉਣ ਆਉਂਦੇ, ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਐਸੇ ਆਉਂਦੇ ਨਹਾਉਣ ਵਾਸਤੇ, ਖਤਰਨਾਕ ਹੁੰਦਾ?
ਸਰ, ਗੱਲ ਐਦਾਂ ਹੈ ਕਿ ਦੇਖੋ, ਮਾਂ-ਬਾਪ ਨੂੰ ਪਤਾ ਹੀ ਨਹੀਂ ਜੀ ਹੁੰਦਾ ਮਾਂ-ਬਾਪ ਤੋਂ ਕਿੰਨਾ ਕੁ ਬੱਚਾ, ਲੇਕਿਨ ਮੈਂ ਤਾਂ ਇਹ ਫਿਰ ਵੀ ਕਹੂੰਗਾ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਗਰਮੀ ਦਾ ਟਾਈਮ ਹੈਗਾ, ਬਾਹਰ ਨਾ ਭੇਜੋ। ਆ ਬਹੁਤ ਮਿਸ ਹੈਪਨਿੰਗ ਹੋ ਰਹੀਆਂ ਇੱਦਾਂ ਦੀਆਂ ਦਰਿਆਵਾਂ ਦੇ ਵਿੱਚ। ਤੋਂ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ nangal ਵਾਲਿਆਂ ਨੂੰ ਵੀ ਆਪਣਾ ਬੱਚਿਆਂ ਨੂੰ ਨਾ ਭੇਜੋ। ਦੇਖੋ, ਦੂਜਾ ਤੀਜਾ ਜਿਹੜਾ ਸਾਡੇ ਚਾਂਸ ਹੋ ਗਿਆ ਇੱਥੇ। ਮੇਰੀ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਦਰਿਆਵਾਂ ਤੇ ਬੱਚੇ ਨਾ ਨਹਾਏ ਜਾਣ।
ਮੈਨੂੰ ਸਾਡੇ ਪਿੰਡ ਚੌਂਕ ਪਰ ਬਿੱਲਾ ਪਾਲੋ ਦਾ ਭਰਾ, ਉਹਦਾ ਫੋਨ ਆਇਆ ਵੀ ਮੁੰਡਾ ਤੁਹਾਡਾ ਕਿੱਥੇ ਹੈ?
ਹਾਂ।
ਮੈਂ ਕਿਹਾ ਉਹ ਤਾਂ ਮਤਲਬ ਲਾਈਟ ਗਈ ਤੀ, ਉਹ ਭਰਾ ਦੇ ਘਰ ਇਨਵਰਟਰ ਲੱਗਿਆ, ਉੱਥੇ ਗਿਆ।
ਹਾਂ।
ਮੈਂ ਸਵੇਰ ਦਾ ਮੇਰੇ ਨਾਲੇ ਕੰਮ ਕਰਾ ਰਿਹਾ, ਛੁੱਟੀਆਂ ਹੋ ਗਈਆਂ, ਦੁਕਾਨ 'ਤੇ ਮੇਰੇ ਨਾਲ ਰਹਿੰਦਾ, ਸਾਡਾ ਕੰਮ ਵੈਲਡਿੰਗ ਦਾ ਹੈ।
ਹਾਂ, ਹਾਂ।
ਤਾਂ ਮੇਰੇ ਨਾਲ ਰਹਿੰਦਾ, ਟਿਊਸ਼ਨ ਤੇ ਆ ਕੇ ਫਿਰ ਉਹ ਘਰੇ ਆਇਆ ਹੋਣਾ। ਮੈਂ ਉਹਨੂੰ ਕਹਿੰਦਾ ਮੈਨੂੰ ਦੁਕਾਨ ਤੇ ਲੈਣ ਆ ਜੀ।
ਹਾਂ।
ਰੈਸਟ ਕਰਕੇ ਦੁਕਾਨ ਤੇ ਮੈਨੂੰ ਲੈਣ ਆ ਜੀ ਘਰ ਦੁਪਹਿਰ ਨੂੰ। ਲਾਈਟ ਜਲ ਗਈ ਤਾਂ ਅਸੀਂ ਉੱਥੇ ਚੌਂਕ 'ਤੇ ਬੈਠੇ ਹੋਏ ਤੇ ਉਹ ਫਿਰ ਭਰਾ ਦੇ ਮੁੰਡੇ ਨਾਲ ਕੋਈ ਯਾਰ ਦੋਸਤ ਆਇਆ ਹੋਣਾ, ਭਰਾ ਦੇ ਮੁੰਡੇ ਦਾ ਅੱਡਾ ਹੈ, ਪੰਕਜ ਕੋਈ ਮੁੰਡਾ। ਉਹਨੂੰ ਲੈਣ ਗਏ, ਉਸ ਤੋਂ ਬਾਅਦ ਉਹ ਮੇਰੇ ਖਿਆਲ ਇੱਧਰ ਆ ਗਏ ਫਿਰ। ਉਹ ਕਦੀ ਆਏ ਨਹੀਂ ਜ਼ਿੰਦਗੀ ਜਿੱਥੇ, ਨਾ ਉਹ ਕਦੀ ਨਹਿਰ ਆ, ਨਾ ਕਦੀ ਕਿਤੇ, ਕਦੀ ਨਿਕਲਦਾ ਹੀ ਨਹੀਂ ਉਹ।
ਸਰ, ਤੁਹਾਡੇ ਬੇਟੇ ਨਾਲ ਤਾਂ ਐਸਾ ਹੋ ਗਿਆ, ਤੁਹਾਡੇ ਨਾਲ ਐਸਾ ਹੋ ਗਿਆ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤਾਂ ਕਿ ਬਾਕੀਆਂ ਦੇ ਕਿਸੇ ਪਰਿਵਾਰ ਨਾਲ ਇਦਾਂ ਦੀ ਘਟਨਾ ਨਾ ਘਟ ਸਕੇ?
ਗੱਲ ਪਤਾ ਕਿਆ ਹੈ ਜੀ, ਇੱਕ ਤਾਂ ਹੁੰਦੇ ਮੁੰਡੇ ਵਿਗੜ ਗਏ ਵੇ, ਚਲੋ ਕੀ ਦਾ ਮੁੰਡਾ ਵਿਗੜਾ ਨਾ, ਜਿਹੜੇ ਖਰੇ ਪਰਿਵਾਰ ਹੈ ਉਹਦੇ ਬੰਦਾ ਚੱਲ ਜਾਵੇ ਫਿਰ ਦਿੱਕਤ ਆਉਂਦੀ ਨਾ। ਇੱਕ ਤਾਂ ਜਿਹੜੇ ਘਾਟ ਖੁੱਲੇ ਜਾਂ ਤਾਂ ਇੱਥੇ ਸੇਫਟੀ ਲਾਈ ਜਾਵੇ, ਚਲੋ ਰਿੰਗ ਜੰਗਲਾ ਲੱਗਿਆ ਤਾਂ ਜੰਗਲਾ ਲੱਗਿਆ ਹੋਵੇ ਨਾ ਤਾਂ ਬਣ ਬੁੱਟਾ ਵਿੱਚ ਬੰਦਾ ਰਹਿ ਕੇ ਫਸਦਾ ਜਾਂਦਾ ਉੱਥੇ ਹੀ, ਨੱਗਾ ਤਾਂ ਨਿਕਲ ਜਾਂਦਾ। ਪਰ ਇੱਥੇ ਹੈ ਹੀ ਨਹੀਂ ਕੁਝ। ਮੈਂ ਤਾਂ ਅੱਜ ਦੀ ਜ਼ਿੰਦਗੀ 'ਚ ਪਹਿਲੀ ਵਾਰੀ, ਅਸੀਂ ਪੜ੍ਹਦੇ 10ਵੀਂ ਤੱਕ ਅਸੀਂ ਪਰਲੇ ਘਾਟ ਪਰ ਆਉਂਦੇ, ਅਸੀਂ ਵੀ ਆਉਂਦੇ ਹੁੰਦੇ ਕਦੀ 92 93 ਚ, ਅਸੀਂ ਤਾਂ ਪਹਿਲੀ ਵਾਰੀ ਘਾਟ ਦੇਖਿਆ ਹੈ, ਖੁੱਲਾ ਘਾਟ ਹੈ। ਬਸ ਜੋ ਹੋਣਾ ਤਾਂ ਹੋ ਹੀ ਗਿਆ, ਪਰ ਤਰਨਾ ਉਹਨੂੰ ਆਂਦਾ ਨਹੀਂ ਤਾਂ ਨਾ ਹੀ ਕਦੀ ਨਹਿਰ ਕਦੀ ਗਏ ਹੀ ਨਹੀਂ ਜ਼ਿੰਦਗੀ 'ਚ ਅੱਗੇ ਪਿੱਛੇ ਉਹ।
ਮਤਲਬ ਆ ਲੱਗੀ ਆ ਲੱਗੀ।
16 ਸਾਲ ਦਾ ਉਹਨੂੰ ਹੋਣਾ ਤਾਂ ਹੁਣ।
ਨਾਮ ਕੀ ਸੀਗਾ?
ਅਰਸ਼ ਰਾਣਾ।
ਸੀਗੇ?
ਹਾਂਜੀ।
ਕੀ ਹੋਇਆ ਕੀ ਸੀਗਾ?
ਸਰ, ਉਹ ਨਾ ਮੁੰਡਾ ਇੱਕ ਹੋਰ ਥਾ ਉਹਦੇ ਨਾਲ ਦਾ ਦੋਸਤ, ਉਹ ਨਾ ਚੱਲੇ ਵੀਰੇ ਇਦਾਂ ਅੱਗੇ ਨੂੰ, ਕਹਿੰਦਾ ਅੱਗੇ ਨੂੰ ਆ ਜਾ। ਫਿਰ ਅੱਗੇ ਨੂੰ ਡੁੱਬਣੇ ਪੈਰ ਫਿਸਲਿਆ ਉਹਦਾ, ਉਹ ਧੱਕੇ ਦਿੱਤਾ, ਮਤਲਬ ਧੱਕਾ ਮੁੱਕੀ ਹੋ ਗਿਆ, ਉਹਨੇ ਪਤਾ ਨਹੀਂ ਫੜਿਆ ਵਾ ਥਾ ਉਹਨਾਂ, ਉਹ ਤੇ ਛੁੱਟ ਗਿਆ, ਉਹ ਆ ਗਿਆ ਮੁੜ ਕੇ। ਇੱਕ ਹੋਰ ਮੁੰਡਾ ਦਾ ਇੱਥੇ ਵਿਚਾਰਾ, ਉਹ ਵੀ ਛਾਲ ਮਾਰ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ, ਉਹ ਗਾਹਾਂ ਨੂੰ ਵੱਧ ਗਿਆ। ਅਸੀਂ ਲੱਕੜੀ ਚੱਕੀ ਇੱਥੇ ਤੇ ਉਹਨੂੰ ਬਚਾਉਣ ਲੱਗੇ, ਫਿਰ ਉਹ ਤਰਦੇ ਹੀ ਚਲ ਗਿਆ ਅੱਗੇ ਨੂੰ।
ਨਾਮ ਕੀ ਤੁਹਾਡਾ?
ਮੈਂ ਨਿਸ਼ਾਨ।
ਨਿਸ਼ਾਂਤ। ਕਿੰਨੇ ਲੋਕ ਸੀਗੇ, ਕਿੰਨੇ ਜਣੇ ਸੀ ਤੁਸੀਂ ਨਹਾਉਣ ਆਏ ਵੇ?
ਮੁੰਡੇ ਤੇ ਦੋ ਕੁ ਹੋਰ, ਇੱਕ ਮੇਰੇ ਨਾਲ ਥਾ ਮੁੰਡਾ ਬਸ।
ਤੁਹਾਨੂੰ ਤੈਰਨਾ ਆਉਂਦਾ ਸੀ?
ਨਹੀਂ।
ਤੁਸੀਂ ਕਿੱਦਾਂ ਆ ਗਏ ਫਿਰ ਇੱਥੇ ਨਹਾਉਣ ਜਾਂ ਤੈਰਨਾ ਨਹੀਂ?
ਵੈਸੇ ਹੀ ਆਏ ਸੀ ਜੀ, ਬੈਠਣਾ।
ਇਹ ਦੋ ਮੁੰਡੇ ਇੱਥੇ ਨਹਾ ਰਹੇ ਸੀ ਤੇ ਇੱਕ ਮੁੰਡਾ ਡੁੱਬਣ ਲੱਗਿਆ ਤੇ ਦੂਜਾ ਬਚਾਉਣ ਦੇ ਚੱਕਰ 'ਚ ਉਹ ਵੀ ਨਾਲੇ ਡੁੱਬ ਗਿਆ ਜੀ ਉਹ।
ਸਰ, ਇਹ local ਹੀ nangal ਦੇ ਵਸਨੀਕ ਸੀ?
ਇਹ local nangal ਦੇ ਸੀ।
ਤੇ ਸਰ?
ਤੇ ਸਰ, ਹੁਣ ਕੀ ਡਾਈਵਰ ਵਗੈਰਾ ਲਗਾਏ ਗਏ ਆ?
ਹਾਂ, ਡਾਈਵਰਾਂ ਨੂੰ ਫੋਨ ਕਰਤਾ, ਆਉਣ ਲੱਗੇ ਨੇ, ਹੁਣ ਉਹਨਾਂ ਦੀ ਡੈੱਡ ਬੋਡੀਆਂ ਕੱਢਾਂਗੇ।
ਸਰ, ਕੀ ਅਪੀਲ ਕਰੋਗੇ, ਕਿਉਂਕਿ ਕਾਫੀ ਦੁਖਦ ਘਟਨਾ ਹੋ ਚੁੱਕੀ ਹੈ, ਜਿਨ੍ਹਾਂ ਦੇ ਪਰਿਵਾਰ ਦੇ ਦੋ ਚਿਰਾਗ ਚਲੇ ਗਏ। ਲੋਕਾਂ ਨੂੰ ਕੀ ਅਪੀਲ ਕਰੋ, ਕਿਉਂਕਿ ਅਕਸਰ ਦੇਖਿਆ ਗਿਆ ਜਿਹਨਾਂ ਬੱਚੇ ਨੂੰ ਨਹੀਂ ਵੀ ਤੈਰਨਾ ਆਉਂਦਾ ਉਹ ਵੀ ਦਰਿਆਵਾਂ 'ਚ ਜਾਂ ਨਹਿਰਾਂ 'ਚ ਤੁਰ ਪਹੁੰਚ ਜਾਂਦੇ ਆ। ਕੀ ਅਪੀਲ ਕਰੋਗੇ ਇਦਾਂ ਦੇ ਬੱਚਿਆਂ ਨੂੰ?
ਮੇਰੀ ਸਾਰੇ ਜਿੰਨੇ ਵੀ nangal ਦੇ ਵਾਸੀ ਨੇ, ਬੱਚਿਆਂ ਦੇ ਮਾਪਿਆਂ ਨੂੰ, ਜਿਹੜੇ ਬੱਚੇ 16 17 ਸਾਲ ਦੇ ਨੇ, ਹੁਣ ਛੁੱਟੀਆਂ ਹੋ ਜਾਣੀਆਂ ਨੇ, ਹੁਣ ਹੋਰ ਵੀ ਉਹਨਾਂ ਦਾ ਖਿਆਲ ਰੱਖੋ, ਉਹਨਾਂ ਨੂੰ ਆਪਣੇ ਘਰ ਰੱਖੋ, ਦੁਪਹਿਰ ਨੂੰ ਨਾ ਬਾਹਰ ਘੁੰਮਣ ਦਿਓ। ਕੋਸ਼ਿਸ਼ ਕਰੋ ਕਿ ਉਹ ਘਰ ਹੀ ਰਹਿਣ, ਜਾਂ ਫਿਰ ਜੇ ਉਹਨਾਂ ਨੇ ਨਹਾਉਣਾ ਵੀ ਹੈ ਕਿਤੇ ਸਵੀਮਿੰਗ ਪੂਲ ਵਗੈਰਾ 'ਚ ਆਪਣਾ ਐਡਮਿਸ਼ਨ ਕਰਾ ਦਿਓ ਉਹਨਾਂ ਦਾ, ਉੱਥੇ ਨਹਾਉਣ। ਪਰ ਐਂ ਬਹੁਤ ਹਾਦਸੇ ਹੋ ਜਾਣਗੇ। ਇਹ ਹਜੇ ਤਾਂ ਬੱਚਿਆਂ ਦੀਆਂ ਛੁੱਟੀਆਂ ਨਹੀਂ ਹੋਈਆਂ, ਜਦੋਂ ਛੁੱਟੀਆਂ ਹੋ ਗਈਆਂ ਤਾਂ ਫਿਰ ਹੋਰ ਜ਼ਿਆਦਾ ਹਾਦਸੇ ਹੋ ਜਾਣਗੇ।
ਜਾਣਕਾਰੀ ਮਿਲੀ, ਕਾਫੀ ਦੁਖਦ ਘਟਨਾ ਹੋ ਚੁੱਕੀ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ, ਮੈਂ ਮੌਕੇ ਤੇ ਆਇਆ ਹੈਗਾ ਤੇ ਇੱਕ 10ਵੀਂ 'ਚ ਬੱਚਾ ਪੜ੍ਹਦਾ ਸੀ, ਇੱਕ 11ਵੀਂ ਦੇ ਵਿੱਚ। ਇੱਕ ਡੁੱਬ ਰਿਹਾ ਸੀ, ਦੂਸਰਾ ਉਹਨੂੰ ਬਚਾਉਣ ਵਾਸਤੇ ਉਹਨੂੰ ਛਾਲ ਮਾਰੀ, ਉਹ ਨਾਲ ਹੀ ਉਹ ਵੀ ਵਿੱਚ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ। ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਡੈੱਡ ਬੋਡੀ ਮਿਲ ਜਾਏ ਸਾਨੂੰ।
ਤੇ ਸਰ, ਕਾਫੀ ਦੁਖਦ ਘਟਨਾ ਸੀ, ਕਿਆ ਅਪੀਲ ਲੋਕਾਂ ਨੂੰ ਕਰੋਗੇ, ਕਿਉਂਕਿ ਬੱਚੇ ਮਾਪੇ ਨੂੰ ਬਿਨਾਂ ਦੱਸੇ ਇਦਾਂ ਭੱਜ ਜਾਂਦੇ ਆ?
ਚੱਲ ਜਾਂਦੇ ਨੇ, ਨਹਿਰਾਂ ਦੇ ਵਿੱਚ ਨਹਾਉਣ ਚੱਲ ਜਾਂਦੇ ਹੈਗੇ ਆ, ਕੋਈ ਦਰਿਆ ਦੇ ਵਿੱਚ ਨਹਾਉਣ, ਪਰ ਇਹ ਰੋਕਣਾ ਚਾਹੀਦਾ ਮਾਂ-ਬਾਪ ਨੂੰ ਵੀ ਇਹ ਚੀਜ਼ਾਂ ਤੋਂ, ਵੀ ਗਰਮੀ ਦੇ ਵਿੱਚ ਜਿਹੜੇ ਬੱਚੇ ਇਹ ਚੀਜ਼ ਨਹਿਰਾਂ ਦੇ ਵਿੱਚ ਜਾਂ ਦਰਿਆ ਦੇ ਵਿੱਚ ਨਹਾਉਣ ਚੱਲ ਜਾਂਦੇ, ਇਹ ਬਿਲਕੁਲ ਹੀ ਗਲਤ ਗੱਲ ਹੈਗੀ ਹੈ। ਇਹ ਪਾਣੀ ਦਾ ਪਤਾ ਨਹੀਂ ਹੁੰਦਾ ਕਿੱਥੇ ਕਿੰਨੀ ਡੂੰਘਾਈ ਦੇ ਵਿੱਚ ਹੈਗਾ ਪਾਣੀ, ਤੇ ਇਹੀ ਗੱਲ ਇੱਥੇ ਹੋਈ ਹੈਗੀ ਆ।
ਸਰ, ਇਹ ਪ੍ਰਵਾਸੀ ਹੈ ਜਾਂ local ਬੰਦੇ ਆ?
ਉਹ ਕਰਦੇ ਪਏ ਆ, ਮੈਂ ਮੌਕੇ ਤੇ ਹਜੇ ਆਇਆ ਹੈਗਾ ਤੇ ਵੈਰੀਫਾਈ ਕਰਦੇ ਹੈਗੇ ਆ।